ਬੇਬਲਕਲਾ ਗੋਲੀकांड ਵਿੱਚ ਨਾਮਜੱਦ ਤਿੰਨ ਪੁਲਿਸ ਅਧਿਕਾਰੀਆਂ ਨੂੰ ਅੱਜ ਅਗਾਊ ਜਮਾਨਤ ਨਹੀਂ ਮਿਲੀ ਹੈ। ਫਰੀਦਕੋਟ ਸੈਸ਼ਨ ਜੱਜ ਹਰਪਾਲ ਸਿੰਘ ਨੇ ਬੀਤੇ ਕੱਲ੍ਹ ਤਿੰਨਾਂ ਦੀਆਂ ਅਦਾਲਤਾਂ ਤੇ ਸੁਣਵਾਈ ਮੁਕੰਮਲ ਕਰ ਲਈ ਸੀ ਪਰ ਫੈਸਲਾ ਰੱਖਵਾ ਰੱਖ ਲਿਆ ਸੀ। ਅੱਜ ਅਦਾਲਤ ਨੇ ਫੈਸਲਾ ਸੁਣਾਉਂਦਿਆਂ ਤਿੰਨਾਂ ਦੀ ਜਮਾਨਤ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਹੈ। ਗੋਲੀਬਾਰੀ ਵਿੱਚ ਮਾਰੇ ਗਏ ਕ੍ਰਿਸ਼ਨ ਭਗਵਾਨ ਸਿੰਘ ਦੇ ਪਰਿਵਾਰ ਨੇ ਬੀਤੇ ਦਿਨੀ ਤਿੰਨਾਂ ਪੁਲਿਸ ਅਧਿਕਾਰੀਆਂ ਦੀ ਜਮਾਨਤ ਅਰਜ਼ੀ ਨਾਮਜ਼ੁਰ ਕਰਨ ਦੀ ਅਪੀਲ ਕੀਤੀ ਸੀ। ਕਿਸ ਤਰ੍ਹਾਂ ਦਾ ਅੱਜ ਜਿਹੜਾ ਫੈਸਲਾ ਆਇਆ ਹਾਂ ਅੱਜ ਮਾਨਯੋਗ ਸ਼ੈੰਜੱਦ ਸਾਹਿਬ ਨੇ ਤਿੰਨ ਜਿਹੜੀਆਂ ਬੀਲ ਐਪਲੀਕੇਸ਼ਨਸ ਲੱਗੀਆਂ ਸੀ ਇਸ ਵਿੱਚ ਅ ਅਮਰਜੀਤ ਸਿੰਘ ਕਲਾਰ ਪ੍ਰਦੀਪ ਸਿੰਘ ਤੇ ਵਿਕਰਮਜੀਤ ਸਿੰਘ ਤਿੰਨਾਂ ਉਹਦੀਆਂ ਜਿਹੜੀਆਂ ਐਂਟੀਸਪੇਕਟਿਵ ਬੀਅਨ ਸੀ ਰਿਜੈਕਟ ਕਰ ਦਿੱਤੀ ਹੈ ਸਰ ਇਸ ਤੋਂ ਬਾਅਦ ਫਿਰ ਕਿਸ ਕਿਸ ਤਰ੍ਹਾਂ ਦੇ ਜਿਹੜੇ ਅਗਲੇ ਕਦਮ ਹੋਣਗੇ court ਵਿੱਚ ਤਾਂ ਨਹੀਂ ਹੈ ਸ ਦੇਖੋ ਜਿਹੜੀ ਕਾਰਵਾਈ ਸੈਟ ਵੱਲੋਂ ਕੀਤੀ ਜਾ ਰਹੀ ਹੈ ਉਹ ਆਪਦੇ ਦਰੰਤਰ ਤੱਕ ਜਾਰੀ ਰਹੇਗੀ ਸਾਨੂੰ ਇਸ ਤਰ੍ਹਾਂ ਕੋਈ ਆਰਡਰ ਨਹੀਂ ਕੀਤਾ ਗਿਆ ਕਿ ਇਹਨਾਂ ਦੀ ਜੜੀ ਹੈ ਜਮਾਨਤ ਲਈਤੀ ਜਾਵੇ ਇਸ ਤਰ੍ਹਾਂ ਦੇ ਸੈਟ ਜਿਹੜੀ ਹੈ ਉਹਨਾਂ ਨੂੰ ਆਪਣੇ ਕਾਨੂੰਨ ਮੁਤਾਬਕ ਅਗਲੀ ਪ੍ਰਕਿਰਿਆ ਜਿਹੜੀ ਜਾਰੀ ਰੱਖੇਗੀ ਸਰ ਬਿਲਕੁਲ ਜੱਸਾ ਵੱਲੋਂ ਕੋਈ ਕਮੈਂਟ ਪਾਇਆ ਗਿਆ ਹੈ ਇੱਕ ਇਹ ਤੁਹਾਨੂੰ ਸਾਨੂੰ ਕਾਪੀ ਮਿਲਣ ਤੋਂ ਬਾਅਦ ਜੱਸਾ ਦੇ ਹੁਕਮ ਦੀ ਨਿਟੀਗਲ ਦੇ ਵਿੱਚ ਦੱਸ ਤੇ ਜਾਊਗਾ ਸਰ ਇੱਕ ਇਹ ਵੀ ਪਤਾ ਲੱਗਿਆ ਕਿ ਐਸਪੀ ਸਾਹਿਬ ਨੇ ਕਿਹਾ ਹੈ ਕਿ ਮੈਂ ਆਪ ਕਰ ਰਹੇ ਹੈਗਾ ਲਾਇਸ ਆਪਣਾ ਪਾਸਪੋਰਟ ਜਮ੍ਹਾਂ ਕਰਵਾਇਆ ਅਦਾਲਤ ਦੇ ਵਿੱਚ ਹਾਂਜੀ ਮੈਂ ਕਿਤੇ ਬਾਹਰ ਭੱਜਣ ਦੇ ਤਾਕ ਦੇ ਰੱਖਿਆ ਹਾਂ ਉਹਨਾਂ ਨੇ ਆਪਣੀ ਐਪਲੀਕੇਸ਼ਨ ਪਾਸਪੋਰਟ ਦੇ ਨਾਮ ਲਗਾਈ ਸੀ ਸਰੈਂਡਰ ਕੀਤਾ ਸੀ ਪਾਸਪੋਰਟ ਵੀ ਪਰ ਮਾਨਯੋਗ ਜਨ ਸਭ ਨੇ ਹੁਣ ਜਿਹੜਾ ਹੁਕਮ ਕੀਤਾ ਉਸ ਵਿੱਚ ਉਹਨਾਂ ਨੂੰ ਪਾਸਪੋਰਟ ਵਾਪਸ ਲੈਣ ਲਈ ਹੁਕਮ ਕਰ ਦਿੱਤਾ ਹੈ ਅਸੀਂ ਮਹਿਸੂਸ ਕਰਦੇ ਹਾਂ ਕਿ ਅੱਜ ਜਸਟਿਸ ਜਿਹੜਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਰ ਨਰਮਲ ਸਿੰਘ ਉਹਨਾਂ ਦੇ ਕੋਲੇ ਵਿਕਰਮਜੀਤ ਸਿੰਘ ਐਸਪੀ ਪ੍ਰਦੀਪ ਸਿੰਘ ਤੇ ਕਲਾਰ ਜਿਹੜਾ ਐਸ ਐਚਓ ਸੀ ਜਿਨ੍ਹਾਂ ਨੇ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਜਾਣਬੁੱਝ ਕੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਸਿੰਘ ਤੇ ਸਾਰੇ ਇਹਨਾਂ ਦੇ ਇਸ਼ਾਰੇ ਤੇ ਸੁਮੇਤ ਸਿੰਘ ਸੈਣੀ ਉਮਰਾਂ ਨੰਗਲ ਸਾਹਿਬ ਸਾਰੇ ਇਹ ਅੱਜ ਜਵਾਨਤਾ ਐਂਟੀ ਸਵੇਰ ਰੱਦ ਕਰ ਦਿੱਤੀਆਂ ਗਈਆਂ ਇਹ ਬਹੁਤ ਮਾਨਵਤਾਵਾਦੀ ਫੈਸਲਾ ਹੈ ਸੱਚਾ ਫੈਸਲਾ ਹੈ ਜਿਸ ਦਿਨਾਂ ਸਿੱਖ ਕੌਮ ਦੇ ਅੰਦਰ ਜਿਹੜੀ ਹੈ ਉਹ ਥੋੜੀ ਜੀ ਪੀਸ ਆਈ ਹੈ ਪਰ ਜਿੱਥੇ ਪਾਸਪੋਰਟ ਮੈਂ ਬੇਨਤੀ ਕਰਦਾ ਕਿ ਸੁਖਵੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਸਮੇਤ ਸਿੰਘ ਸੈਣੀ ਇਹਨਾਂ ਦੇ ਵੀ ਸਾਰਿਆਂ ਦੇ ਪਾਸਪੋਰਟ ਜਬਤ ਕਰ ਲੈਣੇ ਚਾਹੀਦੇ ਆ ਕਾਰਨ ਕੀ ਹੈ ਸਾਰੇ ਪਵਾੜੇ ਦੀ ਜੜ ਤੱਕਾ ਕੌਣ ਹੈ ਪਵਾੜੇ ਦੀ ਜੜਾ ਹੈ ਪ੍ਰਕਾਸ਼ ਸਿੰਘ ਬਾਦਲ ਤੇ ਪਵਾੜੇ ਦੀ ਜੜਾ ਸਿਰਸੇ ਵਾਲਾ ਸਾਧ ਇਹ ਜਿਹੜੀ ਕਾਰਵਾਈ ਜਿਹੜੀ ਚੱਲ ਰਹੀ ਹੈ ਤੇ ਇਸ ਤੇ ਸਾਨੂੰ ਸੰਤੁਸ਼ਟੀ ਹੈ ਤੇ ਮੈਂ ਮਾਨਯੋਗ ਹਾਈ ਕੋਰਟ ਕੋਲੇ ਜਾਣਗੇ ਮਾਨਯੋਗ ਹਾਈ ਕੋਰਟ ਨੂੰ ਬੇਨਤੀ ਕਰਦਾ ਕਿ ਇਹਨਾਂ ਜ਼ਾਲਮਾ ਬੰਦੇਆਂ ਦੀਆਂ ਬੇਲਜ਼ ਨਹੀਂ ਲੈਣੀਆਂ ਚਾਹੀਦੀ ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ ਪੰਜਾਬ ਟੂਡੇ